ਬਠਿੰਡਾ ਦੇ ਕੋਟ ਸ਼ਮੀਰ ਚ ਅਰਵਿੰਦ ਕੇਜਰੀਵਾਲ ਨੇ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਤੇ ਵੱਡਾ ਹਮਲਾ ਕੀਤਾ। ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦੇ ਸਵਿਸ ਅਕਾਊਂਟ ਜਾਰੀ ਕੀਤੇ ਨੇ ਅਰਵਿੰਦ ਕੇਜਰੀਵਾਲ ਨੇ। ਅਰਵਿੰਦ ਕੇਜਰੀਵਾਲ ਨੇ ਦੋ ਅਕਾਊਂਟ ਜਾਰੀ ਕੀਤੇ ਨੇ, ਜਿਨ੍ਹਾਂ 'ਚ ਪਰਨੀਤ ਕੌਰ ਦਾ ਅਕਾਊਂਟ ਆ ਔਰ ਰਣਿੰਦਰ ਸਿੰਘ ਦਾ ਅਕਾਊਂਟ ਆ ਔਰ ਉਹਨਾਂ ਦੇ ਟਰਸਟ ਦਾ ਅਕਾਊਂਟ ਆ। ਪਰਨੀਤ ਕੌਰ ਦਾ ਅਕਾਊਂਟ ਆ ਪੰਜਾਹ ਨੱਬੇ ਅਠਾਰਾਂ ਚੁਤਾਲੀ ਪਚਾਸੀ, ਰਣਿੰਦਰ ਸਿੰਘ ਦਾ ਅਕਾਊਂਟ ਆ ਪੰਜਾਹ ਨੱਬੇ ਅਠਾਰਾਂ ਚੁਤਾਲੀ ਚੁਰਾਸੀ। ਇਸੇ ਤਰ੍ਹਾਂ ਜੋ ਟਰਸਟ ਦਾ ਨੰਬਰ ਆ ਉਹ ਹੈਗਾ, ਟਰਸਟ ਦਾ ਅਕਾਊਂਟ ਨੰਬਰ ਆ ਪੰਜਾਹ ਨੱਬੇ ਅਠਾਰਾਂ ਚੁਤਾਲੀ ਤਿਰਾਸੀ। ਇਹਦੀ ਪੁਸ਼ਟੀ ਅਰਵਿੰਦ ਕੇਜਰੀਵਾਲ ਨੇ ਕੀਤੀ ਹੈ। ਇਹ ਦਾਅਵਾ ਕਿੰਨਾ ਸੱਚ ਆ, ਕਿੰਨਾ ਝੂਠ ਆ? ਅਰਵਿੰਦ ਕੇਜਰੀਵਾਲ ਦਾ ਕਹਿਣਾ ਕਿ ਜੇ ਮੈਂ ਝੂਠ ਬੋਲ ਰਿਹਾ ਤਾਂ ਅਮਰਿੰਦਰ ਸਿੰਘ ਮੇਰੇ ਤੇ ਕੇਸ ਦਰਜ ਕਰਵਾ ਸਕਦੇ ਨੇ। ਕੇਜਰੀਵਾਲ ਦਾ ਇਹ ਦਾਅਵਾ ਹੈਗਾ, ਇਹਨਾਂ ਦੀ ਪੁਸ਼ਟੀ ਏਬੀਪੀ ਸਾਂਝਾ ਨਹੀਂ ਕਰਦਾ, ਪਰ ਅਰਵਿੰਦ ਕੇਜਰੀਵਾਲ ਦਾ ਕਹਿਣਾ ਕਿ ਇਹ ਤਿੰਨ ਅਕਾਊਂਟ ਸਵਿਸ ਬੈਂਕ ਦੇ ਅੰਦਰ ਪਰਨੀਤ ਕੌਰ ਦਾ, ਰਣਿੰਦਰ ਸਿੰਘ ਦਾ ਔਰ ਉਹਨਾਂ ਦੇ ਟਰਸਟ ਦਾ ਅਕਾਊਂਟ ਉੱਥੇ ਚੱਲ ਰਿਹਾ ਹੈਗਾ।
ਕੇਸ ਬੱਗਾ ਆਪਣੇ ਅੰਕਲ ਜੀ, ਉਹਨਾਂ ਦਾ ਪਰਸ ਚੋਰੀ ਹੋ ਗਿਆ ਜੀ, ਵੀਰ ਬਣ ਕੇ ਪਰਸ ਪਹੁੰਚ।
ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਤੇ ਵੱਡਾ ਹਮਲਾ ਕਰਕੇ ਕੇਜਰੀਵਾਲ ਕੋਸ਼ਿਸ਼ ਕਰ ਰਹੇ ਨੇ ਪੰਜਾਬ ਦੀ ਜਨਤਾ ਨੂੰ ਆਮ ਆਦਮੀ ਪਾਰਟੀ ਦੇ ਪੱਖ 'ਚ ਪੋਲਰਾਈਜ਼ ਕਰਨ ਦੀ, ਸਿਆਸੀ ਧਰੁਵੀਕਰਨ ਕਰਨ ਦੀ।
ਬਾਈ ਜੀ, ਤੇਜਿੰਦਰ ਸਿੰਘ ਮਾਨ ਵਾਲੇ ਤੋਂ ਉਹਦਾ ਪਰਸ ਚੋਰੀ ਹੋ ਗਿਆ, ਵੀਰ ਬਣ ਕੇ ਸਟੇਜ ਤੇ ਪਹੁੰਚਦਾ ਕਰੋ।
ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ 'ਚ ਕੈਪਟਨ ਅਮਰਿੰਦਰ ਸਿੰਘ ਦਾ ਕੀ ਜਵਾਬ ਦਿੰਦੇ ਨੇ ਔਰ ਕੈਪਟਨ ਅਮਰਿੰਦਰ ਸਿੰਘ ਦਾ ਜਵਾਬ ਹੀ ਤੈਅ ਕਰੇਗਾ ਕਿ ਕਾਂਗਰਸ ਬਨਾਮ ਆਮ ਆਦਮੀ ਪਾਰਟੀ ਜੋ ਲੜਾਈ ਹੈ ਉਹ ਕਿਸ ਤਰ੍ਹਾਂ ਅੱਗੇ ਵਧਦੀ ਹੈ।
ਡਿੱਗ ਪਿਆ ਬਾਈ ਜੀ ਪਰਸ। ਸਤਿੰਦਰਪਾਲ ਜੱਸੀ ਪਾਉ ਵਾਲੀ ਦਾ ਵੀ ਬਾਈ ਜੀ, ਕਾਲਾ ਸਿੰਘ ਨਰਦੇਵ ਦੇ ਨਾਂ ਦਾ ਲਾਇਸੈਂਸ ਹੈ, ਪਰਸ ਡਿੱਗ ਪਿਆ, ਵੀਰ ਬਣ ਕੇ ਸਟੇਜ ਤੇ ਪਹੁੰਚਦਾ ਕਰੋ।
ਫਿਲਹਾਲ ਅਰਵਿੰਦ ਕੇਜਰੀਵਾਲ ਦਾਅਵਾ ਕਰ ਰਹੇ ਨੇ ਕਿ ਕਾਲਾ ਧਨ ਕੈਪਟਨ ਅਮਰਿੰਦਰ ਸਿੰਘ ਨੇ ਵੀ ਇਕੱਠਾ ਕੀਤਾ ਔਰ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨੇ ਵੀ ਇਕੱਠਾ ਕੀਤਾ।
ਵੀਰ ਬਣ ਕੇ ਜੇ ਕਿਸੇ ਨੂੰ ਵੀ ਪਰਸ ਮਿਲਦੇ ਆ, ਸਟੇਜ ਤੇ ਫੜਾ ਦਿਓ, ਕੱਲੇ ਪੈਸੇ ਕੱਢ ਲਓ ਵੀਰ ਬਣ ਕੇ।
ਇਹਨਾਂ ਸਾਰੇ ਦਾਅਵਿਆਂ ਤੇ ਪੰਜਾਬ ਦੇ ਲੋਕ ਕਿਸ ਤਰ੍ਹਾਂ ਦਾ ਰਿਸਪਾਂਸ ਦਿੰਦੇ ਨੇ ਅਰਵਿੰਦ ਕੇਜਰੀਵਾਲ ਨੂੰ, ਇਹ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਨਤੀਜੇ ਦੱਸਣਗੇ।
ਜੇ ਕਿਸੇ ਹਾਂ ਕਾਗਜ਼ ਪੱਤਰ ਬਹੁਤ ਜ਼ਰੂਰੀ ਆ, ਵੀਰ ਬਣ ਕੇ ਸਟੇਜ ਤੇ ਫੜਾ ਕੇ ਜਾਓ।
ਕੈਮਰਾਮੈਨ ਮਿਹਰਬਾਨ ਦੇ ਨਾਲ ਯਾਦਵਿੰਦਰ ਸਿੰਘ, ਏਬੀਪੀ ਸਾਂਝਾ, ਬਠਿੰਡਾ, ਕੋਟ ਸ਼ਮੀਰ।
ਦੀਪਿੰਦਰ ਝਨੀਰ ਦਾ ਵੀ ਪਰਸ ਆ ਜੀ ਕਾਲੇ ਰੰਗ ਦਾ।